ਭਾਜੀ ਇਹ ਕਿਹੜਾ ਪਿੰਡ ਜੇ ਆੜੀ ਮੌਤ ਹੋਈ ਕਿਤਰਾ ਆਈ ਜੇ ਵੈਗਜੀ ਖਾਲਸਾ ਵੈਗਜੀ ਦੀ ਫੱਦੇ ਇਹ ਜੀ ਸਾਡਾ ਪਿੰਡ ਚਵਿੰਡਾ ਕਲਾਂ ਆ ਜੀ ਹਾਂਜੀ ਚਵਿੰਡੇ ਕਲਾਂ ਦੇ ਵਿੱਚ ਤੇ ਖੁਰਦ ਦੇ ਵਿੱਚ ਤੜਾ ਤੜ ਨਸ਼ਾ ਭਵੇਂ ਕਿਲਵਾਣਾ ਲੈ ਲੋ ਸਾਡੇ ਮਜਬੀ ਸਿੰਘਾਂ ਦੇ ਮੁੰਡੇ ਨਾਂ ਦੇ ਦਿਹਾੜੀ ਕਰਦੇ ਜੇ ਨਾਂ ਇਹ ਕੋਈ ਕੰਮ ਕਰਦੇ ਜੇ ਨੌਜਵਾਨ ਮੁੰਡੇ ਆ ਛੋਟੇ ਛੋਟੇ ਮੁੰਡਿਆਂ ਦੇ ਬੋਝਾਂ ਦੇ ਵਿੱਚ ਨਗ ਜਿੰਨਾ ਮਰਜੀ ਸਮਾਨ ਲੈ ਲੋ ਇਹ ਦਿਹਾੜੀਆਂ ਦੱਪੇ ਕਰਦੇ ਨੇ ਨਸ਼ਾ ਖਰੀਦ ਖਰੀਦ ਕੇ ਲੋਕਾਂ ਦੇ ਬੱਚਿਆਂ ਨੂੰ ਮਾਰਨਦੇ ਆ ਅੱਜ ਸਾਡਾ ਨੌਜਵਾਨ ਮੁੰਡਾ ਰਾਤੀ ਨਸ਼ੇ ਨਾਲ ਇਹਨਾਂ ਨੇ ਖਤਮ ਕਰ ਦਿੱਤਾ। ਇਹ ਨਾਮ ਕੀ ਉਹਦਾ? ਉਹਦਾ ਨਾਮ ਬਜੇਤਰ ਸਿੰਘ ਜੀ ਲੱਗਦਾ ਤੁਹਾਡਾ ਜੀ। ਇਹ ਮੇਰਾ ਬ੍ਰਦਰ ਹੀ ਛੋਟਾ ਭਰਾ। ਉਹਦੇ ਪਿਤਾ ਦਾ ਕੀ ਨਾਮ ਹੈ?ਤਰਸੇਮ ਸਿੰਘ ਜੀ। ਕਿੰਨੀ ਉਮਰ ਹੋਏਗੀ ਤੁਹਾਨੂੰ? ਉਮਰ ਹੋਊਗੀ ਮੈਂ 30 ਦੇ ਲਾਗੇ ਬੰਨੇ ਹੋਊਗਾ। ਵਿਆਹ ਕੀ ਕੁਵਾਰਾ ਹੈ? ਵਿਆਹ ਗੁੱਡੀ ਛੋਟੀ ਹੈ। ਅੱਛਾ ਜੀ। ਹਾਂ ਜੀ। ਤੇ ਨਸ਼ੇ ਕਰਨ ਦਾ ਆਦੀ ਹੀ ਨਸ਼ੇ ਕਰਨ ਦਾ ਜੀ। ਹਾਂਜੀ ਇਦਾਂ ਹੀ ਫਿਰ ਹੋ ਗਿਆ ਏ ਹੌਲੀ ਹੌਲੀ ਤੁਹਾਨੂੰ ਪਤਾ ਕੀ ਚੱਲਣ ਡਿਆ ਘਰ ਘਰ ਨਸ਼ਾ ਵਿਕਣ ਡਿਆ ਚਵਿੰਡੇ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਤੇ ਇਸ ਬੰਦੀ ਕੋਈ ਪੁਲਿਸ ਨੂੰ ਨਹੀਂ ਤੁਹਾਨੂੰ ਸੋਚਣਾ ਦਿੱਤੀ ਪੁਲਿਸ ਨੂੰ ਪਤਾ ਹੀ ਆ ਜੀ ਪੁਲਿਸ ਨੂੰ ਤੇ ਸਾਰੇ ਪਤਾ ਵੀ ਕਿੱਦਾਂ ਨਸ਼ਾ ਵਿਕਣ ਡਿਆ ਚਗਾਵੇਂ ਦੇ ਵਿੱਚ ਪੁਲਿਸ ਰਹਿੰਦੀ ਉੱਥੇ ਵਿਕਣ ਡਿਆ ਸਾਡੇ ਪਿੰਡ ਕੋਈ ਚੌਂਕੀ ਨਹੀਂ ਹੈਗੀ ਇੱਥੇ ਵੀ ਨਸ਼ਾ ਕਿ ਨਾਮ ਮਿਲਦਾ ਇੱਥੇ ਚੌਂਕੀ ਬਹਿਣੀ ਚਾਹੀਦੀ ਚਵਿੰਡੇ ਕਲਾਂ ਦੇ ਵਿੱਚ ਇਹ ਤਿੰਨ ਚਾਰ ਪਿੰਡ ਜਿੱਥੇ ਮਾਦੋਗੀ ਚਗਾਵਾ ਚਵਿੰਡਾ ਬਰਾੜ ਇਹ ਆਮ ਨਸ਼ਾ ਇਥੇ ਖੁੱਲਾ ਨੂੰ ਖੁਦ ਨਾ ਮਰਜੀ ਲੈ ਲੋ ਇਹ ਕਦੋਂ ਕਿ ਵੇਖਿਆ ਤੋ ਸਾਨੂੰ ਇਹ ਰਾਤੀ ਸਾਨੂੰ 8-9 ਵਜੇ ਪਤਾ ਲੱਗਾ ਫਿਰ ਅਸੀਂ ਨੂੰ ਚੋਕੇ ਤੇ ਕੀ ਕੀਤਾ ਇਹਨੂੰ ਕੋਈ ਟਿਕਾ ਡਕ ਲਾਜਾ ਟਿਕਾ ਉਥੇ ਸਿਰੰਜੀ ਲਾਗੇ ਸਿਰੰਜ ਪਈ ਸੀ ਅੱਛਾ ਜੀ ਹਾਂਜੀ ਉਦੋਂ ਫਿਰ ਮੌਕੇ ਤੇ ਫਿਰ ਉਹ ਖੜਾ ਦੋ ਮੁੱਕਿਆ ਸੀ ਉਥੇ ਤੇ ਹੋਰ ਕੋਈ ਕਿਨੇ ਭੈਣ ਭਰਾ ਆਏ ਦੇ ਅਸੀਂ ਤਿੰਨ ਭਰਾ ਇੱਕ ਸਾਡੀ ਭੈਣ ਆ ਅੱਛਾ ਜੀ ਤੇ ਕੀ ਮੰਗ ਕਰਦੇ ਜੀ ਹੁਣ ਸਰਕਾਰ ਮੰਗੇ ਇਹੋ ਹੀ ਆ ਵੀ ਚਲੋ ਸਾਡਾ ਤੇ ਜਿਹੜਾ ਜਵਾਨ ਵਾਲਾ ਚਲ ਗਿਆ ਹੋਰ ਨਾ ਜਵਾਨ ਬੱਚੇ ਜਿੰਨੇ ਵੀ ਹੈਗੇ ਆ ਤੁਹਾਨੂੰ ਪਤਾ ਹੀ ਇਹਨਾਂ ਦੇ ਵੀ ਚਲੋ ਉਹਨਾਂ ਵਾਸਤੇ ਨਸ਼ਾ ਬੰਦ ਹੋਣਾ ਚਾਹੀਦਾ ਜ ਵੀ ਗਾਂ ਲੋਕਾਂ ਦੀ ਸਰਕਾਰ ਬਣੀ ਨਸ਼ੇ ਦੇ ਮੁੱਦੇ ਤੇ ਬਣੀ ਸੀ ਉਦੋਂ ਸਰਕਾਰ ਨੇ بڑے ਲੋਕਾਂ ਨੂੰ ਵਾਅਦੇ ਕੀਤੇ ਵੀ ਅਸੀਂ ਨਸ਼ੇ ਬੰਦ ਕਰਾਂਗੇ ਪਰ ਸਰਕਾਰ ਨੇ ਬੰਦ ਕਰਨ ਦੀ ਬਜਾਏ ਨਸ਼ੇ ਜ਼ਿਆਦਾ ਹੋ ਗਏ ਜੀ ਸਾਡੇ ਪਿੰਡ ਦੇ ਵਿੱਚ ਕੋਈ ਟਾਵਾ ਟਾਵਾ ਪਹਿਲਾਂ ਬੰਦੇ ਨਸ਼ਾ ਵੇਚਦੇ ਸੀ ਹੁਣ ਘਰ ਘਰ ਨਸ਼ਾ ਵੇਖਣ ਡਿਆ ਬਾਬਾ ਤੁਸੀਂ ਲਹਿਰ ਵੀ ਚਲਾਈ ਨਸ਼ਿਆਂ ਖਿਲਾਫ ਅਸੀਂ ਬੜੇ ਚਿਰ ਦੇ ਬੋਲਦਾ ਪਰ ਕੋਈ ਸਾਥ ਨਹੀਂ ਜੀ ਦਿੰਦਾ ਅੱਛਾ ਜੀ ਹਾਂਜੀ ਸਾਥ ਸਾਥ ਨਹੀਂ ਜੀ ਦਿੰਦੇ ਲਹਿਰ ਤੇ ਬੜੇ ਚਿਰ ਦੇ ਅਸੀਂ ਬੋਲਦੇ ਆ ਚਲੋ ਬੋਲਦੇ ਰਵਾਂਗੇ ਗਾਂ ਵੀ ਬੋਲਣਾ ਵਾ ਪਰ ਸਾਡਾ ਚਲੋ ਸਾਨੂੰ ਇਹ ਚਲੋ ਸਾਡਾ ਇੱਕ ਨਹੀਂ ਸਾਡੇ ਕਈ ਜਿੰਨੇ ਵੀ ਪੰਜਾਬ ਦੇ ਨੌਜਵਾਨ ਮਰਨਦੇ ਉਹ ਸਾਡੇ ਹੀ ਆਉ ਸਾਨੂੰ ਸਾਰਿਆਂ ਦਾ ਦੁੱਖ ਆ ਅਸੀਂ ਚਾਹੁੰਦੇ ਆ ਵੀ ਇਹ ਬੰਦ ਹੋਣਾ ਚਾਹੀਦਾ ਹਾਂਜੀ ਬਾਬਾ ਜੀ ਆ ਜਿਹੜੀ ਘਟਨਾ ਵਾਪਰੀ ਇਹ ਬਾਰੇ ਕੁਝ ਕਹਿਣਾ ਚਾਹੀਦਾ ਘਟਨਾ ਵਾਇਰਲ ਹੋ ਜੀ ਵੇਖੋ ਵੱਖ-ਵੱਖ ਨਗਰਾਂ ਦੇ ਵਿੱਚ ਤੁਸੀਂ ਵੀ ਜਾਂਦੇ ਰਹਿੰਦੇ ਜੇ ਤੇ ਅਸੀਂ ਵੀ ਵਿਚਰਦੇ ਰਹਿੰਨੇ ਆ ਇੱਕ ਜਥੇਬੰਦੀ ਤੌਰ ਤੇ ਪਰ ਅਸੀਂ ਖਾਸ ਕਰਕੇ ਜਿੰਨੇ ਕੁ ਲੋਪੋ ਕੇ ਥਾਣੇ ਦੇ ਵਿੱਚ ਐਸਐਚਓ ਆਏ ਆ ਮੇਰੇ ਖਿਆਲ ਮੇਰੀ ਅ ਥੋੜੇ ਸਮੇਂ ਦੇ ਵਿੱਚ ਤਿੰਨਕ ਐਸਐਚਓ ਮੇਰੇ ਵੇਖਣ ਵੇਖਣ ਦੇ ਵਿੱਚ ਬਦਲ ਗਏ ਜਿਨ੍ਹਾਂ ਨੂੰ ਲਿਖਤੀ ਰੂਪ ਚ ਸ਼ਿਕਾਇਤਾਂ ਵੀ ਕੀਤੀਆਂ ਤੇ ਜਾ ਕੇ ਵੀ ਕਿਹਾ ਪਰ ਫੋਨ ਤੇ ਵੀ ਕਿਹਾ ਜਿਨ੍ਹਾਂ ਨੇ ਕੋਈ ਅਜੇ ਤੱਕ ਜੂਣੇ ਸਰਕੀ ਇਹਨਾਂ ਦੇ ਕੰਨ ਤੇ ਸਾਡੀ ਬੇਨਤੀ ਇਹ ਆ ਮੈਂ ਆਪ ਜੀ ਨੂੰ ਉੱਥੇ ਕਵਰਾਂ ਦੇ ਵਿੱਚ ਵੀ ਲੈ ਕੇ ਜਾਣਾ ਉੱਥੇ ਹੁਣ ਵੀ ਇਸ ਵੇਲੇ ਤੁਸੀਂ ਜਾ ਕੇ ਵੇਖ ਸਕਦੇ ਜੇ ਆ ਵੀਰ ਵੀ ਖਲੋਤੇ ਨੇ ਉੱਥੇ ਘੱਟ ਤੋਂ ਘੱਟ ਇੰਨੀਆਂ 55 ਆਪਾਂ ਨੂੰ ਹੁਣ ਵੀ ਮਿਲ ਸਕਦੀਆਂ। ਬਹੁਤ ਹੀ ਮਿਲਣੀਆਂ ਘੱਟ। ਦੂਜੀ ਬੇਨਤੀ ਇਹ ਆ ਕਿ ਛਰੇ ਆਮ 12 ਤੋਂ 13 ਸਾਲ ਦੇ ਬੱਚੇ ਜਿਹੜੇ ਆ ਆ ਗਲੀਆਂ ਦੇ ਵਿੱਚ ਹੁਣ ਵੀ ਮੈਂ ਤੁਹਾਨੂੰ ਲੈ ਕੇ ਦਿਖਾ ਦਿੰਦਾ ਤੁਸੀਂ ਸਾਈਡ ਤੇ ਹੋ ਜਿਓ। ਪਰ ਇਹਨਾਂ ਹੈ ਕਿ ਜਿਹੜੀ ਸਾਡੇ ਥਾਣੇ ਦੀ ਪੁਲਿਸ ਆ ਇਹ ਪਹਿਲੀ ਤਰੀਕ ਨੂੰ ਆਪਣੇ ਕਾਰਡ ਲੈ ਕੇ ਏਟੀਐਮ ਏਟੀਐਮ ਤੋਂ ਤੇ ਚਲੇ ਜਾਂਦੇ ਪਰ ਇਹਨਾਂ ਨੂੰ ਲੋਕਾਂ ਨੂੰ ਇਹ ਨਹੀਂ ਪਤਾ ਵੀ ਗਰਾਊਂਡ ਲੈਵਲ ਤੇ ਕੀ ਹੋ ਰਿਹਾ। ਸੋ ਸਾਡੀ ਬੇਨਤੀ ਇਹ ਆ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਜੇ ਤੇ ਥੋੜੇ ਦਿਨਾਂ ਦੇ ਵਿੱਚ ਵਿੱਚ ਸਾਡੇ ਚਵਿੰਡਾ ਕਲਾਂ ਦੇ ਚਵਿੰਡਾ ਖੁਰਦ ਦੇ ਵਿੱਚ ਰੇਟਾਂ ਵਧਣ ਗਿਆ ਤੇ ਬਿਲਕੁਲ ਵਧੀਆ ਗੱਲ ਆ ਨਹੀਂ ਤੇ ਫਿਰ ਅਸੀਂ ਆਪਣੇ ਤੌਰ ਤੇ ਕੰਮਰ ਕਸੇ ਕਰਾਂਗੇ ਫਿਰ ਜਿਹੜੇ ਸਰਕਾਰ ਨੇ ਸਾਡੇ ਤੇ ਪਰਚੇ ਕਰਨੇ ਉਹ ਕਰ ਦੇਣ ਅਸੀਂ ਚੱਲਾਂਗੇ ਸਾਡਾ ਉਹ ਜਿੱਦਾਂ ਭਾਈ ਅਮਰਪਾਲ ਸਿੰਘ ਜੀ ਕਹਿੰਦੇ ਹੁੰਦੇ ਸੀ ਨਾ ਬੰਦ-ਬੰਦ ਕੱਟਿਆ ਜਾਵੇ ਸਾਡਾ ਸੀਸ ਲੱਥ ਜੇ ਫਿਰ ਅਸੀਂ ਆਪਣੇ ਤੌਰ ਤੇ ਇਹਨਾਂ ਦੀਆਂ ਲੱਤਾਂ ਬਾਹਾਂ ਭੰਨਾਂਗੇ ਤੇ ਫਿਰ ਜਿਹੜਾ ਸਰਕਾਰ ਨੇ ਸਾਡੇ ਤੇ ਪਰਚਾ ਕਰਨਾ ਖਿੜੇ ਮੱਥੇ ਪ੍ਰਵਾਨ ਆ ਗੱਲ ਹੀ ਕੋਈ ਨਹੀਂ ਤੇ ਇੰਨੀਆਂ ਕੁ ਬੇਨਤੀਆਂ ਕਰਦਾ ਕਿ ਸਰਦਾਰ ਬਲਦੇਵ ਸਿੰਘ ਮਣਿਆਧੀਆਂ ਸਾਹਿਬ ਜੀ ਤੁਸੀਂ ਵੀ ਸਾਡੇ ਪਿੰਡ ਨਗਰਵਾਲ ਨੂੰ ਥੋੜੀ ਜੀ ਝਾਤੀ ਮਾਰ ਕੇ ਵੇਖੋ ਧਾਰੀয়াল ਸਾਹਿਬ ਜੀ ਤੁਹਾਡੇ ਟਰੱਕ ਫੜੇ ਜਾਂਦੇ ਤੇ ਇੱਕ ਫੋਨ ਤੇ ਤੁਹਾਡੇ ਛੁੱਟ ਜਾਂਦੇ ਆ ਜਿਹੜੀ ਮੇਰੇ ਤੇ ਕਾਰਵਾਈ ਕਰਨੀ ਮੈਨੂੰ ਕੋਈ ਡਰ ਨਹੀਂ ਹੈ ਕਿਸੇ ਦਾ ਮੈਂ ਨਰ ਧੜਕੋ ਕੇ ਬੋਲਦਾ ਜਿੱਥੇ ਵੀ ਬੋਲਣਾ ਤੇ ਜਿਹੜੀ ਤੁਸੀਂ ਸਾਡੇ ਤੇ ਕਾਰਵਾਈ ਕਰਨੀ ਉਹ ਵੀ ਕਰ ਦਿਓ ਜੇ ਤੁਹਾਡੇ ਟਰੱਕ ਫੜੇ ਤੇ ਦੋ ਮਿੰਟਾਂ ਦੇ ਵਿੱਚ ਛੁੱਟ ਸਕਦੇ ਆ ਨਾ ਤੇ ਜੇ ਤੁਸੀਂ ਚਾਹੋ ਨਾ ਤੇ ਇਹ 1 ਮਿੰਟ ਤੋਂ ਪਹਿਲਾਂ ਬੰਦ ਕਰ ਸਕਦੇ ਜੇ ਕਿਉਂਕਿ ਗਵਰਨਮੈਂਟ ਦਾ ਮਤਲਬ ਕੀ ਹੁੰਦਾ ਗਵਰਨਮੈਂਟ ਜੇ ਗੌਰ ਕਰੇ ਤੇ 1 ਮਿੰਟ ਚ ਤੇ ਜੇ ਨਹੀਂ ਕਰਨਾ ਤੇ ਫਿਰ ਸ਼ਰੇਆਮ ਜੋ ਮਰਜੀ ਹੁੰਦਾ ਰਵੇ ਇਹਨਾਂ ਨੂੰ ਪਰਵਾਹ ਕੋਈ ਨਹੀਂ ਮਰਦੇ ਆ ਕਿਸੇ ਦੇ ਮਰਦੇ ਆ ਤੇ ਬਾਕੀ ਅਸੀਂ ਤਿਆਰ ਬਰ ਤਿਆਰ ਫੌਜਾ ਜਥੇਬੰਦੀ ਐਸੇ ਕਰਕੇ ਬਣਾਈ ਸੀ ਕਿ ਨਸ਼ਿਆਂ ਦੇ ਖਿਲਾਫ ਪਰ ਵੇਖੋ ਵੀਰੋ ਗੱਲ ਇਹ ਆ ਵੀ ਜਿਹਦਾ ਮਰ ਜਾਂਦਾ ਨਾ ਜਿਹਦੇ ਘਰ ਲੱਗੀ ਹੁੰਦੀ ਪਤਾ ਹੁੰਦਾ ਉਹਨੂੰ ਦੂਜਾ ਤੇ ਕਹਿੰਦਾ ਕਿ ਬਸੰਤਰ ਬਲਦਾ ਤੇ ਜਦੋਂ ਆਪਣੇ ਘਰ ਬਲਦੀ ਫਿਰ ਆਪਾਂ ਕਹਿੰਦੇ ਨੇ ਵੀ ਸਾਡੇ ਘਰ ਅੱਗ ਲੱਗੀ ਆ ਇਸ ਕਰਕੇ ਮੇਰੀ ਬੇਨਤੀ ਆ ਕਿ ਆ ਵੇਖੋ ਛੋਟਾ ਆ ਆ ਬੱਚਾ ਇੱਥੇ ਲਾਗੇ ਲਿਆ ਕੇ ਵਿਖਾਇਓ ਕਿ ਆ ਜਿਹੜੀ ਧੀ ਆ ਇਹਦਾ ਕੌਣ ਆਸਰਾ ਐ ਇਸ ਵੇਲੇ ਆ ਮਾਸਾ ਜੀ ਨਹੀਂ ਜਿਹੜੀ ਉਹ ਪਿੱਛੇ ਛੱਡ ਗਿਆ ਟੀਕਾ ਲਾ ਕੇ ਰਾਤੀ ਓਵਰਡੋਜ ਦੇ ਨਾਲ ਉਹਦੀ ਮੌਤ ਹੋ ਗਈ ਆ ਜਿੱਥੇ ਉਹਦੀ ਮੌਤ ਹੋਈ ਆ ਉਹ ਵੀ ਤੁਸੀਂ ਮੌਕਾ ਵਿਖਾਇਓ ਮੇਰੀ ਬੇਨਤੀ ਆ ਤੁਹਾਡੇ ਘੜੀ ਉੱਥੇ ਸਿਰਿੰਜ ਪਈ ਆ ਉੱਥੇ ਹੀ ਸਾਰਾ ਸਬੂਤ ਪਿਆ ਵਾ ਤੇ ਬਾਕੀ ਜਿਹੜੇ ਬੰਦੇ ਆ ਨਸ਼ਾ ਵੇਚਦੇ ਆ ਕਰਨਪਾਲ ਸਿੰਘ ਜੀ ਮੇਰੀ ਬੇਨਤੀ ਹੱਥ ਜੋੜ ਕੇ ਪ੍ਰਵਾਨ ਕਰਿਓ ਮੈਂ ਤੁਹਾਨੂੰ ਹੁਣੇ ਅਜੇ ਫੋਨ ਵੀ ਲਾ ਰਿਹਾ ਹਾਂ ਇਸ ਮਸਲੇ 'ਤੇ ਪਰ ਤੁਸੀਂ ਫੋਨ ਨਹੀਂ ਚੁੱਕਿਆ ਇਸ ਕਰਕੇ ਮੇਰੀ ਬੇਨਤੀ ਆ ਕਿ ਇੱਕ ਵਾਰੀ ਆਣ ਕੇ ਕਵਰਾਂ ਦੇ ਵਿੱਚ ਮੌਕਾ ਵੇਖੋ ਮੈਂ ਤੁਹਾਨੂੰ ਦੁਬਾਰਾ ਫਿਰ ਫੋਨ ਲਾਉਣਾ ਮੰਦਪਾਗੀ ਘਟਨਾ ਵਾਪਰੀ ਹੈ ਕੀ ਪੁੱਛਾਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਘਟਨਾ ਦੇ ਬੜੀ ਮੰਦਪਾਗੀ ਘੜੀ ਆ ਜਿਹੜੀ ਇਹ ਸਾਡੇ ਮਤਲਬ ਜਵਾਈ ਲੱਗਦਾ ਹੈ ਸਾਡਾ ਤੇ ਇੱਕ ਆ ਬੱਚਾ ਛੋਟਾ ਜਿਹਾ ਤੇ ਸਾਨੂੰ ਵੀ ਹੋਣੀ ਪਤਾ ਲੱਗਾ ਪੀ ਇਹ ਨਸ਼ੇ ਦੀ ਓਵਰਡੋਜ਼ ਨਾਲ ਜਿਹੜੀ ਇਹਨਾਂ ਦੀ ਮੌਤ ਹੋਈ ਆ ਤੇ ਇੱਥੇ ਵੀਰਜੀ ਦੱਸਣ ਰਹੇ ਨੇ ਬੜੇ ਸਾਡੇ ਸਤਿਕਾਰਯੋਗ ਸਤਾਰ ਗੱਬਰ ਸਿੰਘ ਜੀ ਪੀ ਇੱਥੇ ਨਸ਼ਾ ਜਿਹੜਾ ਆ ਲਗ ਲੱਗੇ ਤਿੰਨਾ ਚੌ ਪਿੰਡਾਂ ਦੇ ਵਿੱਚ ਬਹੁਤ ਧੜਾ ਧੜ ਵਿਕ ਰਿਹਾ ਆ ਆ ਨਗਰ ਬਰਾੜ ਮਾਦੋਕੇ ਹੋ ਗਿਆ ਆਪਣਾ ਇਹ ਚਵਿੰਡਾ ਹੋ ਗਿਆ ਚਗਾਵਾ ਮਾਦੋਕੇ ਇੱਥੇ ਖਾਸ ਕਰਕੇ ਇਹੋ ਜਿਹਾ ਸਿਸਟਮ ਬਣਾ ਲਈ ਤੇ ਟਿੰਚੀਆਂ ਤੁੰਚੀਆਂ ਜਿੱਥੇ ਵਿਹਲੀ ਜਗ੍ਹਾ ਉੱਥੇ ਇਹ ਟੀਕਾ ਲੋਂਦਾ ਪ੍ਰਬੰਧ ਬਣਾ ਲਈ ਨੇ ਇਹੋ ਜਿਹੇ ਥਾਵਾਂ ਦੇ ਪੁਲਿਸ ਨੂੰ ਜਿਹੜਾ ਜਾ ਕੇ ਚੈੱਕ ਕਰਨਾ ਚਾਹੀਦਾ ਆ ਤੇ ਪੁਲਿਸ ਜਿਹੜੀ ਆ ਉਹ ਬਿਲਕੁਲ ਕੁੰਬ ਕਰਨ ਦੀ ਨੀਂਦ ਸੁਥੀ ਆ ਤੇ ਤੁਹਾਡੇ ਮਾਧਿਅਮ ਚੈਨਲ ਦੇ ਮਾਧਿਅਮ ਰਾਈ ਮੈਂ ਕਹਿਣਾ ਚਾਹੁੰਨਾ ਆ ਕਿ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਸਿੰਘ ਸਾਹਿਬ ਬਾਬਾ ਜੀ ਆਪਾਂ ਮੇਜਰ ਸਿੰਘ ਜੀ ਸੋਢੀ ਨਨਕਾਣਾ ਸਾਹਿਬ ਵਾਲੇ ਉਹਨਾਂ ਦੀਆਂ ਹੀ ਫੌਜਾਂ ਆ ਇਹ ਪੁਲਿਸ ਆਪਣੀ ਕਾਰਵਾਈ ਕਰੇ ਇਹ ਆ ਜਿਹੜਾ ਨਸ਼ਾ ਆ ਇਹ ਬੰਦ ਹੋਵੀ ਆੜੇ ਛੋੜੇ ਛੋੜੇ ਬੱਚੇ ਬੱਚਿਆਂ ਦੀਆਂ ਮੌਤਾਂ ਹੋਡੀਆਂ 14-15 15 ਸਾਲ ਦੇ ਜਿਨ੍ਹਾਂ ਦੀਆਂ ਮੌਤਾਂ ਹੋਡੀਆਂ ਇਹ ਬੰਦ ਹੋਣਾ ਤੇ ਨਹੀਂ ਤਾਂ ਫਿਰ ਜੇ ਪੁਲਿਸ ਦੇ ਕੋਲ ਨਹੀਂ ਹੁੰਦੀ ਕੋਈ ਕਾਰਵਾਈ ਤੇ ਸਾਨੂੰ ਦੱਸੇ ਤੇ ਅਸੀਂ ਮਾਪੁਰਖਾਂ ਦਾ ਹੁਕਮ ਲਈਏ ਤੇ ਆਪਣੀਆਂ ਫੌਜਾਂ ਸੇ ਤਿਆਰ ਬਰਤਿਆਰ ਲੈ ਕੇ ਨਗਰਾਂ ਦੇ ਵਿੱਚ ਰੇਡਾਂ ਮਾਰੀਏ ਅਸੀਂ ਵੇਖਿਓ ਨਸ਼ਾ ਕਿ ਹੁੰਦਾ ਬੰਦ ਕਿ ਨਹੀਂ ਹੁੰਦਾ ਇੱਕੋ ਇੱਕ ਨਿਹੰਗ ਸਿੰਘ ਫੌਜ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜਿਹੜਾ ਜਿਹੜੀ ਰੋਕ ਸਕਦੀ ਹੈ ਨਹੀਂ ਜੇ ਰੁਕਣਾ ਪੁਲਿਸ ਬਸ ਰੋ ਨਸ਼ਾ ਰਾਏ <muchas> ਗੁਰਜੀ